ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਹੀ ਚੈਨਲ Sukhjeena ਤੇ। ਅੱਜ ਮੈਂ ਇੱਕ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਇਹ ਕਹਾਣੀ ਹੈ ਇੱਕ ਜ਼ਿੰਦਾ-ਦਿਲ ਔਰਤ ਦੀ, ਜਿਹਦਾ ਨਾਮ ਹੈ ਹੈਲਨ ਕੀਲਰ। ਆਓ ਆਪਾਂ ਦੇਖਦੇ ਹਾਂ ਕਹਾਣੀ ਵਿੱਚ ਕੀ ਹੈ। ਜ਼ਿੰਦਾ-ਦਿਲ ਉਹ ਲੋਕ ਹੁੰਦੇ ਹਨ ਜੋ ਵੱਡੀ ਤੋਂ ਵੱਡੀ ਮੁਸੀਬਤ ਆਉਣ ਤੇ ਵੀ ਰਤਾ ਨਹੀਂ ਘਬਰਾਉਂਦੇ, ਬਲਕਿ ਉਹ ਮੁਸੀਬਤ ਨੂੰ ਹੱਸ ਕੇ ਟਾਲ ਦਿੰਦੇ ਹਨ। ਇਸ ਤਰ੍ਹਾਂ ਮੁਸੀਬਤ ਵੀ ਅਜਿਹੇ ਲੋਕਾਂ ਕੋਲ ਆਉਣ ਤੋਂ ਪਹਿਲਾਂ ਕਈ ਵਾਰ ਸੋਚਦੀ ਹੈ। ਦੁਨੀਆ ਵਿੱਚ ਅਜਿਹੇ ਵੀ ਲੋਕ ਹਨ ਜੋ ਰਤਾ ਜਿੰਨੀ ਤਕਲੀਫ ਵੀ ਬਰਦਾਸ਼ਤ ਨਹੀਂ ਕਰ ਸਕਦੇ ਤੇ ਹਾਏ ਤੌਬਾ ਮਚਾਉਣੀ ਸ਼ੁਰੂ ਕਰ ਦਿੰਦੇ ਹਨ। ਦੁਨੀਆ ਵਿੱਚ ਅਜਿਹੇ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਨੇ ਮੁਸੀਬਤਾਂ ਦਾ ਹੱਸ ਕੇ ਸਾਹਮਣਾ ਕੀਤਾ। ਅਜਿਹੇ ਜ਼ਿੰਦਾ-ਦਿਲ ਲੋਕਾਂ ਵਿੱਚ ਹੈਲਨ ਕੀਲਰ ਦਾ ਨਾਮ ਬੜੇ ਹੀ ਮਾਣ ਨਾਲ ਲਿਆ ਜਾਂਦਾ ਹੈ। ਇਹ ਇੱਕ ਅਜਿਹੀ ਔਰਤ ਹੋਈ ਹੈ ਜਿਸ ਨੇ ਛੋਟੀ ਉਮਰ ਵਿੱਚ ਹੀ ਆਪਣੀ ਸੁਣਨ ਸ਼ਕਤੀ ਅਤੇ ਅੱਖਾਂ ਦੀ ਜੋਤ ਗਵਾ ਲਈ ਸੀ, ਜਾਂ ਇੰਝ ਕਹਿ ਲਵੋ ਕਿ ਉਹ ਨਾ ਤਾਂ ਕੁਝ ਸੁਣ ਸਕਦੀ ਸੀ ਤੇ ਨਾ ਕੁਝ ਬੋਲ ਸਕਦੀ ਸੀ। ਉਸ ਨੂੰ ਜ਼ਿੰਦਾ-ਦਿਲ ਇਸ ਕਰਕੇ ਕਿਹਾ ਜਾਂਦਾ ਹੈ ਕਿ ਉਸ ਨੇ ਇਸ ਹਾਲਤ ਵਿੱਚ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਤਰ੍ਹਾਂ ਹੱਸ ਕੇ ਜੀਵਿਆ ਤੇ ਲੋਕਾਂ ਲਈ ਇੱਕ ਚਾਨਣ ਮੁਨਾਰਾ ਬਣੀ। ਇਸ ਕਰਕੇ ਅਜਿਹੇ ਲੋਕਾਂ ਨੂੰ ਬਾਰ-ਬਾਰ ਨਮਸਕਾਰ ਕਰਨ ਨੂੰ ਜੀਅ ਕਰਦਾ ਹੈ। ਹੈਲਨ ਕੀਲਰ ਦਾ ਜਨਮ 1880 ਵਿੱਚ ਹੋਇਆ। ਉਸ ਦੇ ਪਿਤਾ ਆਰਥਰ ਕੀਲਰ ਫੌਜ ਵਿੱਚ ਕਪਤਾਨ ਸਨ। ਆਪਣੀ ਧੀ ਨੂੰ ਛੋਟੀ ਉਮਰ ਵਿੱਚ ਪਰੇਸ਼ਾਨੀਆਂ ਵਿੱਚ ਘਿਰੀ ਵੇਖ ਕੇ ਉਹ ਦੁਖੀ ਹੋ ਜਾਂਦੇ, ਪਰ ਉਹ ਆਪਣੀ ਪਿਆਰੀ ਬਾਲੜੀ ਲਈ ਕੁਝ ਵੀ ਕਰਨ ਲਈ ਤਿਆਰ ਸਨ। ਤੁਸੀਂ ਡਾਕਟਰ ਬੈਲ ਦਾ ਨਾਂ ਸੁਣਿਆ ਹੋਵੇਗਾ। ਇਹ ਉਹ ਵਿਅਕਤੀ ਸੀ ਜਿਸ ਨੇ ਟੈਲੀਫੋਨ ਦੀ ਕਾਢ ਕੱਢੀ। ਹੈਲਨ ਕੀਲਰ ਦੇ ਪਿਤਾ ਉਸ ਨੂੰ ਲੈ ਕੇ ਡਾਕਟਰ ਬੈਲ ਕੋਲ ਗਏ। ਉਹ ਬੋਲੇ ਬੱਚਿਆਂ ਨੂੰ ਪੜ੍ਹਾਉਂਦਾ ਸੀ। ਉਸ ਦੀ ਸਲਾਹ ਨਾਲ ਆਰਥਰ ਕੀਲਰ ਨੇ ਨੇਤਰਹੀਣਾਂ ਲਈ ਚੱਲ ਰਹੇ ਇੱਕ ਸਕੂਲ ਤੋਂ ਆਪਣੀ ਧੀ ਲਈ ਐਨੀ ਸਲਵਾਨ ਨਾਂ ਦੀ ਇੱਕ ਅਧਿਆਪਕਾ ਦਾ ਪ੍ਰਬੰਧ ਕੀਤਾ। ਜਿਸ ਦਿਨ ਇਹ ਅਧਿਆਪਕਾ ਹੈਲਨ ਕੀਲਰ ਨੂੰ ਮਿਲੀ, ਉਹ ਦਿਨ ਇਸ ਬੱਚੀ ਲਈ ਯਾਦਗਾਰੀ ਬਣ ਗਿਆ, ਕਿਉਂਕਿ ਇਹ ਦਿਨ ਉਸ ਦੀ ਜ਼ਿੰਦਗੀ ਦਾ ਮਹੱਤਵਪੂਰਨ ਦਿਨ ਗਿਣਿਆ ਗਿਆ। ਹੈਲਨ ਕੀਲਰ ਦੀ ਕਹਾਣੀ ਹਿੰਮਤ ਅਤੇ ਦ੍ਰਿੜਤਾ ਦੀ ਕਹਾਣੀ ਹੈ। ਉਸ ਦੇ ਪਿਤਾ ਤੇ ਬਾਕੀ ਪਰਿਵਾਰ ਨੂੰ ਉਸ ਦੀ ਵੇਖਣ ਤੇ ਸੁਣਨ ਸ਼ਕਤੀ ਦੇ ਚਲੇ ਜਾਣ ਉੱਤੇ ਭਾਰੀ ਸਦਮਾ ਪੁੱਜਿਆ ਸੀ। ਹੈਲਨ ਦੇ ਮਾਪੇ ਵੀ ਆਮ ਮਾਪਿਆਂ ਵਾਂਗ ਆਪਣੀ ਬੱਚੀ ਨੂੰ ਨੱਚਦਾ ਟੱਪਦਾ ਅਤੇ ਹੱਸਦਾ ਖੇਡਦਾ ਵੇਖਣਾ ਚਾਹੁੰਦੇ ਸਨ। ਫਿਰ ਵੀ ਉਹਨਾਂ ਨੇ ਇਹ ਕਦੇ ਨਾ ਕਿਹਾ ਕਿ ਸਾਡੇ ਭਾਗ ਮਾੜੇ ਹਨ ਜਾਂ ਰੱਬ ਸਾਥੋਂ ਨਾਰਾਜ਼ ਹੈ। ਉਹ ਤਾਂ ਇਸ ਪਾਸੇ ਜੁਟ ਪਏ ਕਿ ਆਪਣੀ ਬਾਲੜੀ ਦੀਆਂ ਖੁਸ਼ੀਆਂ ਕਿਵੇਂ ਵਾਪਸ ਲਿਆਉਣੀਆਂ ਹਨ। ਹੈਲਨ ਦੀ ਅਧਿਆਪਕਾ ਐਨੀ ਸਲਵਾਨ ਖੁਦ ਵੀ ਅੱਖਾਂ ਦੇ ਰੋਗ ਤੋਂ ਪੀੜਤ ਰਹਿ ਚੁੱਕੀ ਸੀ। ਉਸ ਨੇ ਕਿਨ ਅੰਧ ਵਿਦਿਆਲਿਆ ਤੋਂ ਡਿਗਰੀ ਪ੍ਰਾਪਤ ਕੀਤੀ ਸੀ। ਆਪਣੇ ਸੁਭਾਅ ਤੋਂ ਵੀ ਉਹ ਬਹੁਤ ਨੇਕ ਸੀ। ਉਹ ਹੈਲਨ ਦੀ ਸੱਚੀ ਹਮਦਰਦ ਸੀ ਅਤੇ ਉਸ ਨਾਲ ਸਹੇਲੀਆਂ ਵਾਂਗ ਰਹਿੰਦੀ ਸੀ। ਐਨੀ ਸਲਵਾਨ ਵਿੱਚ ਢੇਰਾਂ ਦਾ ਧੀਰਜ ਅਤੇ ਸਹਿਣਸ਼ੀਲਤਾ ਸੀ। ਹੈਲਨ ਕੀਲਰ ਨੂੰ ਇੱਕ-ਇੱਕ ਸ਼ਬਦ ਸਿਖਾਉਣ ਲਈ ਉਸ ਨੂੰ ਬੜੀਆਂ ਔਕੜਾਂ ਆਉਂਦੀਆਂ, ਫਿਰ ਵੀ ਉਸ ਨੇ ਦਿਲ ਨਾ ਛੱਡਿਆ। ਕਹਿੰਦੇ ਹਨ ਕਿ ਐਨੀ ਸਲਵਾਨ ਨੇ ਅੰਗਰੇਜ਼ੀ ਦਾ ਸ਼ਬਦ ਵਾਟਰ ਸਿਖਾਉਣ ਲਈ ਇਹ ਵਿਧੀ ਅਪਣਾਈ। ਉਹ ਇੱਕ ਪਾਸੇ ਹੈਲਨ ਦੇ ਹੱਥ ਨੂੰ ਪਾਣੀ ਛੁਹਾਉਂਦੀ, ਫਿਰ ਅੰਗਰੇਜ਼ੀ ਵਿੱਚ ਵਾਟਰ ਸ਼ਬਦ ਦਾ ਇੱਕ-ਇੱਕ ਅੱਖਰ ਉਸ ਦੇ ਦੂਜੇ ਹੱਥ ਉੱਤੇ ਲਿਖਦੀ। ਉਸ ਦੀ ਮਿਹਨਤ ਰੰਗ ਲਿਆਉਣ ਲੱਗੀ। ਹੈਲਨ ਦਾ ਸ਼ਬਦ ਭੰਡਾਰ ਵਧਣ ਲੱਗਿਆ। ਫਿਰ ਤਾਂ ਉਹ ਬਰੇਲ ਵਿੱਚ ਲਿਖਣ ਵੀ ਲੱਗ ਪਈ। ਬਰੇਲ ਕੀ ਹੈ? ਨੇਤਰਹੀਣ ਲੋਕਾਂ ਲਈ ਇਹ ਲਿਖਣ-ਪੜ੍ਹਨ ਦਾ ਤਰੀਕਾ ਹੈ। ਇੱਕ ਮੋਟੇ ਕਾਗਜ਼ ਉੱਤੇ ਮੋਟੇ ਮੂੰਹ ਵਾਲੀ ਸੂਈ ਨਾਲ ਛੇਦ ਜਿਹੇ ਕੀਤੇ ਜਾਂਦੇ ਹਨ। ਹਰ ਅੱਖਰ ਲਈ ਇਹਨਾਂ ਛੇਦਾਂ ਦੀ ਗਿਣਤੀ ਨਿਸ਼ਚਿਤ ਹੈ। ਇਸ ਲਿਪੀ ਨੂੰ ਪੜ੍ਹਨ ਸਮੇਂ ਛੇਦਾਂ ਕਾਰਨ ਉੱਭਰੀ ਥਾਂ ਉੱਤੇ ਉਂਗਲਾਂ ਦੇ ਪੋਟੇ ਘੁਮਾਏ ਜਾਂਦੇ ਹਨ। ਇੰਜ ਪੜ੍ਹਨ ਵਾਲੇ ਨੂੰ ਪਤਾ ਲੱਗ ਜਾਂਦਾ ਹੈ ਕਿ ਕੀ ਲਿਖਿਆ ਹੈ। ਹੈਲਨ ਨੇ ਆਪਣੀ ਅਧਿਆਪਕਾ ਦੇ ਸਹਿਯੋਗ ਸਦਕਾ ਬਰੇਲ ਰਾਹੀਂ ਆਪਣੀ ਪੜ੍ਹਾਈ ਨੇਮ ਨਾਲ ਸ਼ੁਰੂ ਕਰ ਦਿੱਤੀ। ਇਸ ਸਮੇਂ ਤੱਕ ਹੈਲਨ ਦੇ ਮਨ ਵਿੱਚ ਨਿੱਤ ਨਵਾਂ ਸਿੱਖਣ ਲਈ ਪ੍ਰਬਲ ਇੱਛਾ ਪੈਦਾ ਹੋ ਗਈ ਸੀ। ਹੁਣ ਉਹ ਪਹਿਲਾਂ ਵਾਂਗ ਬੇਬਸੀ ਵਿੱਚ ਝੁੰਝਲਾਉਂਦੀ ਨਹੀਂ ਸੀ। 10 ਸਾਲ ਦੀ ਉਮਰ ਵਿੱਚ ਉਸ ਨੂੰ ਬੋਲਣ ਲਈ ਪ੍ਰੇਰਿਆ ਜਾਣ ਲੱਗਿਆ। ਜਦੋਂ ਉਸ ਨੂੰ ਪਤਾ ਲੱਗਾ ਕਿ ਨਾਰਵੇ ਦੀ ਇੱਕ ਅੰਨ੍ਹੀ ਬੋਲੀ ਲੜਕੀ ਨੇ ਬੋਲਣਾ ਸਿੱਖ ਲਿਆ ਹੈ, ਤਦ ਉਸ ਨੇ ਵੀ ਦ੍ਰਿੜ ਨਿਸ਼ਚਾ ਕਰ ਲਿਆ ਕਿ ਉਹ ਵੀ ਇੱਕ ਦਿਨ ਠੀਕ ਹੋ ਕੇ ਦਿਖਾਵੇਗੀ। ਉਹ ਹੋਰੇਸ ਨਾਂ ਦੇ ਸਕੂਲ ਵਿੱਚ ਦਾਖ਼ਲ ਹੋ ਗਈ। ਹੈਲਨ ਦਾ ਅਗਲਾ ਪੜਾਅ ਕਾਲਜ ਦੀ ਪੜ੍ਹਾਈ ਕਰਨਾ ਸੀ। 18 ਸਾਲ ਦੀ ਉਮਰ ਵਿੱਚ ਉਸ ਨੇ ਕੈਂਬਰਿਜ ਕਾਲਜ ਤੋਂ ਬੀ.ਏ. ਕਰ ਲਈ। ਇਸ ਤੋਂ 7 ਸਾਲ ਪਿੱਛੋਂ ਉਸ ਦੀ ਅਧਿਆਪਿਕਾ ਐਨੀ ਸਲਵਾਨ ਦਾ ਵਿਆਹ ਹੋ ਗਿਆ।
ਇਸ ਪਿੱਛੋਂ ਵੀ ਇਹ ਅਧਿਆਪਿਕਾ ਉਸ ਦੀ ਪੜ੍ਹਾਈ ਵਿੱਚ ਸਹਾਇਕ ਬਣਦੀ ਰਹੀ। ਇਸ ਵੇਲੇ ਹੈਲਨ ਨੇ ਦੋ ਹੋਰ ਦਿਸ਼ਾਵਾਂ ਵਿੱਚ ਕਦਮ ਵਧਾਉਣੇ ਸ਼ੁਰੂ ਕਰ ਦਿੱਤੇ। ਇੱਕ ਸੀ ਕਿ ਉਹ ਬੁਲਾਰਾ ਬਣਨ ਲੱਗੀ। ਉਹ ਲੋਕਾਂ ਅੱਗੇ ਭਾਸ਼ਣ ਦੇਣ ਲੱਗੀ। ਦੂਜਾ, ਉਸਨੇ ਨੇਤਰਹੀਣਾਂ, ਬਹਿਰਿਆਂ ਅਤੇ ਗੂੰਗਿਆਂ ਨੂੰ ਹੌਸਲਾ ਦੇਣ ਵਾਲੀਆਂ ਲਿਖਤਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਭਾਵੇਂ ਹੈਲਨ ਜੋ ਕੁਝ ਬੋਲਦੀ ਸੀ, ਉਸਨੂੰ ਆਪ ਨੂੰ ਨਹੀਂ ਸੀ ਸੁਣਦਾ, ਫਿਰ ਵੀ ਹੈਲਨ ਕੀਲਰ ਨੇ ਆਪਣਾ ਨਿਸ਼ਚਾ ਕੱਚਾ ਨਹੀਂ ਹੋਣ ਦਿੱਤਾ। ਹੈਲਨ ਨੇ ਕਈ ਕਿਤਾਬਾਂ ਲਿਖੀਆਂ। ਇਹਨਾਂ ਦਾ ਸੰਸਾਰ ਦੀਆਂ ਕਈ ਬੋਲੀਆਂ ਵਿੱਚ ਅਨੁਵਾਦ ਹੋਇਆ ਸੀ। ਉਸ ਨੇ 22 ਸਾਲ ਦੀ ਉਮਰ ਵਿੱਚ ਆਤਮ-ਕਥਾ ਲਿਖੀ। ਉਸ ਦਾ ਨਾਂ ਹੈ ਮੇਰੀ ਜੀਵਨ ਕਹਾਣੀ। ਉਸ ਨੇ ਚੜ੍ਹਦੀ ਕਲਾ ਵਿੱਚ ਰਹਿਣ ਬਾਰੇ ਵੀ ਇੱਕ ਪੁਸਤਕ ਲਿਖੀ। ਹੈਲਨ ਕੀਲਰ ਦੀ ਅਧਿਆਪਕਾ ਸਲਵਾਨ ਦਾ 1936 ਵਿੱਚ ਦੇਹਾਂਤ ਹੋ ਗਿਆ। ਹੈਲਨ ਲਈ ਇਹ ਬਹੁਤ ਦੁਖਦਾਈ ਘਟਨਾ ਸੀ। ਇੱਥੋਂ ਤੱਕ ਆਉਂਦੇ-ਆਉਂਦੇ ਹੈਲਨ ਨੇ ਦੁੱਖਾਂ ਤੋਂ ਉੱਪਰ ਉੱਠਣਾ ਸਿੱਖ ਲਿਆ ਸੀ। ਉਸ ਨੇ ਅਧਿਆਪਿਕਾ ਐਨੀ ਸਲੀਵਾਨ ਬਾਰੇ ਮੇਸੀ ਨਾਂ ਦੀ ਪੁਸਤਕ ਲਿਖੀ। ਇਹ ਪੁਸਤਕ ਬਹੁਤ ਹਰਮਨ ਪਿਆਰੀ ਹੋਈ। ਉਸ ਦੀ ਇੱਕ ਹੋਰ ਪੁਸਤਕ ਖੁੱਲ੍ਹਾ ਦਰ ਨੂੰ ਵੀ ਸੰਸਾਰ ਭਰ ਦੇ ਪਾਠਕਾਂ ਵੱਲੋਂ ਚੰਗਾ ਹੁੰਗਾਰਾ ਮਿਲਿਆ। 1947 ਤੋਂ 1957 ਤੱਕ ਹੈਲਨ ਕੀਲਰ ਨੂੰ ਦੂਰ-ਦੂਰ ਤੱਕ ਘੁੰਮੀ। ਉਹ ਲਗਭਗ 35 ਦੇਸ਼ਾਂ ਵਿੱਚ ਗਈ। ਉਹ ਭਾਰਤ ਵਿੱਚ ਵੀ ਆਈ। ਉਸ ਦੀਆਂ ਇਹ ਯਾਤਰਾਵਾਂ ਇੱਕ ਵਿਸ਼ੇਸ਼ ਉਦੇਸ਼ ਨਾਲ ਕੀਤੀਆਂ ਗਈਆਂ ਸਨ। ਉਹ ਨੇਤਰਹੀਣ, ਬਹਿਰੇ ਤੇ ਗੂੰਗੇ ਬੱਚਿਆਂ ਦੀਆਂ ਔਕੜਾਂ ਬਾਰੇ ਲੋਕਾਂ ਵਿੱਚ ਜਾਗ੍ਰਿਤੀ ਪੈਦਾ ਕਰਦੀ। ਉਹਨਾਂ ਦੀ ਪੜ੍ਹਾਈ, ਸਿਖਲਾਈ ਲਈ ਖੋਲ੍ਹੀਆਂ ਗਈਆਂ ਸੰਸਥਾਵਾਂ ਲਈ ਫੰਡ ਇਕੱਠੇ ਕਰਦੀ। ਹੈਲਨ ਕੀਲਰ ਨੇ ਇੱਕ ਵਾਰੀ ਕਿਹਾ ਸੀ, "ਆਪਣੀਆਂ ਗਿਆਨ ਇੰਦਰੀਆਂ ਨੂੰ ਪੂਰੀ ਤਰ੍ਹਾਂ ਮਾਣਨ ਵਾਲੇ ਮੇਰੇ ਉੱਤੇ ਤਰਸ ਕਰਦੇ ਹਨ। ਮੇਰਾ ਰਾਹ ਭਾਵੇਂ ਉਹਨਾਂ ਨੂੰ ਕਿੰਨਾ ਹੀ ਹਨੇਰਾ ਦਿਖੇ, ਪਰੰਤੂ ਮੈਂ ਆਪਣੇ ਦਿਲ ਵਿੱਚ ਜਾਦੂਮਈ ਰੋਸ਼ਨੀ ਚੱਕੀ ਫਿਰਦੀ ਹਾਂ।" ਹੈਲਨ ਕੀਲਰ ਨੂੰ ਸੰਸਾਰ ਭਰ ਵਿੱਚ ਬਹੁਤ ਮਾਣ-ਸਨਮਾਨ ਮਿਲਿਆ। ਉਸ ਉੱਤੇ ਇੱਕ ਫਿਲਮ ਵੀ ਬਣੀ, ਪਰ ਉਸ ਦਾ ਧਿਆਨ ਹਮੇਸ਼ਾ ਆਪਣੇ ਮਿਸ਼ਨ ਵੱਲ ਰਿਹਾ। ਹੈਲਨ ਕੀਲਰ ਅਜਿਹੇ ਚਾਨਣ ਮੁਨਾਰਿਆਂ ਦੇ ਯਤਨਾਂ ਸਦਕਾ ਅੱਜ ਨੇਤਰਹੀਣ, ਬਹਿਰੇ ਤੇ ਗੂੰਗੇ ਲੋਕ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਵਿੱਚ ਵਿੱਦਿਆ ਤੇ ਹੋਰ ਕੰਮਾਂ ਕਿੱਤਿਆਂ ਦੀ ਸਿਖਲਾਈ ਲੈ ਕੇ ਆਪਣੇ ਪੈਰਾਂ ਉੱਤੇ ਖੜ੍ਹੇ ਹੋਣ ਲੱਗੇ ਹਨ। ਇਸ ਮਹਾਨ ਇਸਤਰੀ ਦਾ ਦੇਹਾਂਤ 85 ਸਾਲ ਦੀ ਉਮਰ ਵਿੱਚ ਹੋਇਆ। ਸੰਸਾਰ ਦੇ ਮਹਾਨ ਆਗੂਆਂ ਨੇ ਉਸ ਨੂੰ ਭਾਵ ਭਰੀਆਂ ਸ਼ਰਧਾਂਜਲੀਆਂ ਭੇਂਟ ਕੀਤੀਆਂ। ਆਮ ਲੋਕਾਂ ਲਈ ਤਾਂ ਉਸ ਦਾ ਨਾਮ ਆਸ ਤੇ ਵਿਸ਼ਵਾਸ ਦਾ ਚਿੰਨ੍ਹ ਬਣ ਗਿਆ। ਇਹ ਸੀ ਇੱਕ ਜ਼ਿੰਦਾ-ਦਿਲ ਔਰਤ ਦੀ ਕਹਾਣੀ। ਧੰਨਵਾਦ।